ਪੰਜ ਸੌ ਪਝੱਤਰ ਦਾ ਖਾਸ ਕਰਕੇ।
ਹਾਂ ਬਾਈ ਦੇਖ ਲਓ, ਪਤਾ ਨਹੀਂ ਬਾਈ ਆ ਵੀ ਦੇਖ ਲਈ, ਇੱਕ ਆ ਵੀ ਖੜਾ ਨਵਾਂ ਹੀ ਮਾਡਲ ਤਿੰਨ ਨੌ ਪੰਜ ਮਾਰਦੀ ਆ।
ਜੱਗੂ ਦਾ ਮਾਮਾ ਬੈਠਾ ਭਾਈ ਬਾਹਰ।
ਆ ਜੱਗੂ ਵਾਲੇ ਖੜੇ ਨਵੇਂ ਬਾਈ ਇੰਡੋ ਫਾਰਮ
ਆ ਗਿਆ ਟਰੈਕਟਰ ਆ ਗਿਆ ਤਿੰਨ ਸੌ ਪੰਜਾਹ।
ਇਹ ਨਵੇਂ ਆ ਗਏ ਕੋਈ ਹੈ, ਇਹ ਵੀ ਦੇਖਦੇ ਆ ਕੇ।
ਹੂੰ ਲੈ ਪੰਜ ਸੌ ਪਝੱਤਰ,
ਬਾਕੀ ਬਾਈ ਇੱਧਰ ਸਵਰਾਜ ਵਾਲਿਆਂ ਨੇ ਵੀ ਕੱਟੇ ਵੇ ਟਰੈਕਟਰ
ਪੰਜ ਸੌ ਪਝੱਤਰ ਇੱਥੇ ਵੀ ਖੜਾ। ਸਤਿ
ਪੰਜ ਸੌ ਪਝੱਤਰ। ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਇੱਧਰ ਪ੍ਰਧਾਨ ਜੀ ਬਾਈ ਟਰੈਕਟਰ ਲੈਣ ਦੀ ਸਲਾਹ ਬਣੀ ਹੈ ਤੇ ਪ੍ਰਧਾਨ ਬਾਈ ਤੇ ਹਮ ਰੋਪੜ ਮੰਡੀ 'ਚ ਆ ਗਏ।
ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਕਹਿੰਦੇ ਉਰੇ ਬਾਈ ਕਈ ਤਰ੍ਹਾਂ ਦੇ ਟਰੈਕਟਰ ਹੈ ਤੇ ਜੱਗੂ ਨੂੰ ਵੀ ਫੋਨ ਕਰਿਆ, ਜੱਗੂ ਨੇ ਵੀ ਬਾਈ ਪਾਸ ਬਹਾਦਰੇ ਟਰੈਕਟਰ ਦੇਖੇ ਵੀ ਉਹਦੀ ਵੀ ਸਲਾਹ ਲੈ ਲਈਏ ਕਿ ਨਹੀਂ ਬਾਈ।
ਹਾਂ ਰੋਪੜ। ਹੂੰ ਹਾਂ ਹੋਰ ਕਿਆ। ਹੂੰ
ਬਾਕੀ ਦੇਖਦੇ ਪ੍ਰਧਾਨ, ਜਿਹੜੀ ਚੀਜ਼ ਆਉਣੀ ਉਹੀ ਆਉਣੀ ਹੈ।
ਹਾਂ ਅਮਨੇ ਨੇ ਲੈਣਾ ਭਾਈ ਪੰਜ ਸੌ ਪਝੱਤਰ। ਜੇ ਕਿਤੇ ਭਾ ਪੰਤੇ ਵਾਲਾ ਹੋਇਆ ਜ਼ਰੂਰ ਦੱਸਿਓ।
ਹਾਂ ਹਾਂ ਚੌਦਾਂ ਮਾਡਲ ਹੋਇਆ, ਪੰਦਰਾਂ ਹੋਇਆ, ਤੇਰਾਂ ਹੋਇਆ, ਪ੍ਰੈਸ਼ਰ ਹੋਵੇ।
ਹਾਂ
ਬਾਕੀ ਪ੍ਰਧਾਨ ਆਏ ਹੈ, ਸਾਡਾ ਬੰਦਾ ਕਹਿੰਦਾ ਲੈਣਾ ਹੀ ਉਹੀ ਉਹਨੇ ਚਲਾਇਆ। ਮੈਂ ਕਿਹਾ ਠੀਕ ਆ ਭਾਈ, ਜਿਹੜਾ ਤੈਨੂੰ ਪਤਾ ਲੱਗ ਵੀ ਮਾਰਕੀਟ ਜ਼ਿਆਦਾ ਪ੍ਰਧਾਨ ਮਿਲਦਾ ਨਹੀਂ ਹੈਗਾ, ਤੇਜ਼ੀ ਹੈ ਟਰੈਕਟਰ ਦੀ,
ਨਹੀਂ ਪੰਜ ਸੌ ਪਝੱਤਰ ਬਹੁਤ ਵਧੀਆ ਟਰੈਕਟਰ ਆ। ਹਾਂ ਹਾਂ ਨਹੀਂ ਮਿਲਦਾ। ਹੂੰ
ਪਤਾ ਨਹੀਂ ਚੀਜ਼ ਇਦਾਂ ਦੀ ਇਹ।
ਨਾ ਚੀਜ਼ ਵਧੀਆ। ਹੂੰ
ਬਾਕੀ ਭਾਈ ਰੋਪੜ ਪਹੁੰਚੇ ਆ ਹੁਣ, ਇੱਥੇ ਟਰੈਕਟਰਾਂ ਦਾ ਗਾੜਾ ਹੁਣ ਸਮਝ ਸਾਨੂੰ ਲੱਗਦੀ ਨਹੀਂ, ਜੱਗੂ ਨੂੰ ਮਿਲਦੇ ਪਹਿਲਾਂ। ਪ੍ਰਧਾਨ ਇਹ ਜੱਗੂ ਵਾਲੇ ਸਾਰੀ
ਜੱਗੂ ਵਾਲੇ ਭਾਈ ਇਹ ਸਾਰੇ।
ਇਹ ਬਾਈ ਹੁਣ ਟਰੈਕਟਰਾਂ ਦੇ ਖੜੇ ਸੀ ਬੈਕ ਸਾਈਡ, ਬੈਕ ਸਾਈਡ ਤੇ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਇੱਕ ਵਾਰ ਪ੍ਰਧਾਨ ਨੇ ਦੇਖ ਲਿਆ, ਪ੍ਰਧਾਨ ਚੱਕ ਮੋਟਰਸਾਈਕਲ ਦੇਖ ਕੇ ਜੀ ਕਿਹੜਾ ਦੇਖੇ ਪੰਜ ਸੌ ਪਝੱਤਰ ਨਿਗਾਹ ਪੈ ਗਈ ਤੀ।
ਹਾਂ ਆਇਆ ਉਹ ਉੱਥੇ ਤਾਂ ਮੈंने ਬਣਾ ਕੇ ਆਉਂਦੇ ਆ।
ਹਾਂ ਉਹ ਮੂਹਰੇ ਤੇ ਲੱਗ ਜਾਣਾ ਸੀ। ਦੇਖੋ ਘੱਟੋ ਘੱਟ ਮੈਂ ਕਹਿੰਦਾ ਉਰੇ ਬਾਈ ਪੱਚੀ ਦੀ ਟਰੈਕਟਰ ਖੜੇ ਹੋਣੇ ਵਿਕਣੇ ਵਾਲੇ,
ਹਾਂ
ਕਿਉਂਕਿ ਬਾਈ ਘੁੰਮੇ ਫਿਰੇ ਤੇ ਹੀ ਪਤਾ ਲੱਗਦਾ। ਉਰੇ ਕਈ ਏਜੰਸੀਆਂ ਪੈ ਜਾਂਦੇ ਟਰੈਕਟਰਾਂ ਦੀਆਂ, ਸੁਪਰ ਹੀਟਰ ਵੀ ਮਿਲਦੇ ਬਾਈ ਉਰੇ, ਸ਼ਕਤੀਮਾਨ ਦੇ ਜੱਗਾ ਲੈ ਗਿਆ ਤੋਰੇ ਤੇ।
ਹਾਂ ਹਾਂ ਸ਼ਕਤੀਮਾਨ ਸ਼ਕਤੀਮਾਨ।
ਲੈ ਪ੍ਰਧਾਨ ਕਿੱਧਰ ਵੀ ਲਾਇਆ ਪਿਆ Arjan farm truck, farm truck
ਹੂੰ ਸਾਹਮਣੇ ਆ ਗਈ ਉਹ ਪੰਜ ਸੌ ਪਝੱਤਰ।
ਇਹ ਮਾਡਲ ਦੂਆ ਜੀ, ਬ੍ਰੇਕਾਂ ਵਾਲਾ ਨਹੀਂ ਹੈਗਾ, ਪ੍ਰੈਸ਼ਰ ਵਾਲਾ।
ਆ ਪ੍ਰੈਸ਼ਰ ਵਾਲਾ ਨਹੀਂ ਹੈਗਾ।
ਹਾਂ ਇਹ ਹੈਗਾ ਭਾਈ ਖੜਾ ਇੱਕ
ਹੂੰ ਹੂੰ
ਹੈਂ, ਇਹੋ ਜਿਹਾ ਮਿਲ ਜਵੇ ਨਾ ਬਾਈ ਟਮਾਟਰ ਵਰਗਾ ਵੀ ਲਾਲ ਭਾ ਸਿਰ।
ਹੂੰ
ਬਾਕੀ ਭਾਈ ਰੇਟ ਬਹੁਤ ਹੈ ਇਹਨਾਂ ਦਾ, ਪਤਾ ਨਹੀਂ ਕਿਆ ਇਹਦੇ ਵਿੱਚ ਇਹੋ ਜਿਹਾ।
ਹਾਂ ਪੰਜ ਸੌ ਪਝੱਤਰ ਦਾ ਖਾਸ ਕਰਕੇ।
ਹਾਂ ਬਾਈ ਦੇਖ ਲਓ, ਪਤਾ ਨਹੀਂ ਕਿਆ ਚੀਜ਼ ਹੈ, ਇਹੋ ਜਿਹੇ ਇੰਜਣ ਪਏ ਆ ਦੇਖ ਲਓ,
ਹੂੰ ਹਮਨੇ ਲੀਕਿੰਗ ਨਹੀਂ ਟਰੈਕਟਰ ਦੀ ਹੈ ਨਾ।
ਲੀਕਿੰਗ ਨਹੀਂ ਹੈਗੀ ਬਾਈ,
ਹੂੰ
ਤਾਂ ਹੀ ਬਾਈ ਵਿਕਦਾ। ਕਹਿੰਦੇ ਛੋਟਿਆਂ ਦਾ ਛੋਟਾ, ਬੜਿਆਂ ਦਾ ਬੜਾ, ਐਵਰੇਜ ਪੂਰੀ ਹੈ ਕਿ ਨਹੀਂ।
ਹੂੰ ਐਵਰੇਜ ਫੁੱਲ।
ਬਾਕੀ ਹੁਣ ਜੱਗੂ ਦੱਸੂਗਾ ਸਾਨੂੰ ਭੇਤ, ਜੱਗੂ ਦਾ ਏਰੀਆ ਇਹ, ਸਾਨੂੰ ਤਾਂ ਪਤਾ ਨਹੀਂ, ਇਸ ਤਾਂ ਮਾੜੇ ਅੱਖਾਂ 'ਚ ਨੂੰ ਕੱਢਦੇ ਆ।
ਹੂੰ
ਕਿੰਨਾ ਮਾਡਲ ਹੋਣਾ ਬਾਈ ਇਹ? ਟਾਇਰ ਪਰ ਦੇਖ ਕੇ ਮਾਰਕ ਪੀਲੇ ਹਾਂ ਨਾਲ ਦੇ ਹੋ ਸਕਦੇ, ਨਾਲ ਦੇ ਹੋਣਗੇ।
ਫੇਰ ਲੜਦੇ ਤਾਂ ਨਹੀਂ ਹੋਣੇ, ਲੜਦੇ ਹੋਣਗੇ।
ਟਾਇਰ ਪਰ ਕਿੱਥੇ ਲਿਖਿਆ ਹੁੰਦਾ ਭਾਈ ਮਾਡਲ?
ਸੋਲਾਂ ਆਹ ਤਾਂ ਨਹੀਂ ਹੈਗਾ।
ਹਾਂ, ਸੋਲਾਂ ਮਾਡਲ ਲੱਗਦਾ ਭਾਈ।
ਹਾਂ, ਉੱਚਾ ਹੀ ਆ ਬਾਈ, ਟਰੈਕਟਰ ਦੀ ਹਾਲਤ ਦਿਖਦੀ ਆ।
ਹੂੰ
ਨਹੀਂ
ਓਕੇ, ਟਰੈਕਟਰ ਸਾਫ ਆ।
ਹੂੰ ਆ ਸੀਟ ਕਵਰ ਵੀ ਬਾਈ ਵਧੀਆ ਪਿਆ ਪਿਆ, ਛਤਰੀ ਛੁਤਰੀ ਲੱਗੀ ਵੀ ਹੈ।
ਪੰਤਾਲੀ ਵੀ ਖੜਾ ਭਾਈ।
ਆਹ ਪੁਰਾਣਾ ਮਾਡਲ ਆ ਪ੍ਰਧਾਨ ਹੈ।
ਹੂੰ ਚੱਲੀਏ ਕਿ ਪੁੱਛਣਾ?
ਹਾਂ, ਜੱਗੂ ਦੱਸੂਗਾ ਆਪਾਂ ਨੂੰ, ਜੱਗੂ ਨੂੰ ਲਿਆਉਂਦੇ ਨਾਲ। ਜੱਗੂ ਫੇਰ ਹੜਿਆ ਪਿਆ ਨਾ ਉਰੇ, ਸਾਰਾ ਕੁਝ ਦੱਸ ਦੂਗਾ।
ਠੀਕ ਠੀਕ ਆ।
ਚਲੋ ਭਾਈ ਆ ਵੀ ਖੜੇ, ਹੁਣ ਪਰਲੀ ਸਾਈਡ ਦੇਖਦੇ ਆ, ਫਿਰ ਜੱਗੂ ਨੂੰ ਚੱਕ ਦੇ ਨਾਲ ਜੱਗੂ ਦੱਸੂਗਾ। ਆ ਲੈ ਆ ਛੋਟਾ ਵੀ ਖੜਾ ਬਾਈ, ਇਹ ਵੀ ਜੂੰਦੇ ਹਲੇ।
ਹਾਂ, ਇਹ ਲੱਗੀ ਹੁੰਦੇ ਆ। ਬਹੁਤ ਵਧੀਆ ਟਰੈਕਟਰ ਆ।
ਸਭ ਆਪਣੇ ਆਪਣੇ ਸ਼ੌਕੀਨ ਆ ਬਾਈ, ਕੋਈ ਫਾਰਮ ਟਰੱਕ ਦਾ ਹੈ।
ਇੱਕ ਸੁਣ ਲਾ, ਪੰਜ ਸੌ ਪਝੱਤਰ ਦਾ ਮੁਕਾਬਲਾ ਕਰਦਾ ਇਹ।
ਹੈਂ ਇਹ ਤੇਲ ਤੇਲ ਹੀ ਖਾਂਦਾ ਹੈ ਬਾਈ।
ਹਾਂ, ਦੋ ਸੌ ਪੈਂਹਠ ਹੈ ਇਹ। ਫੇਰ ਨਹੀਂ ਖਾਂਦਾ ਜਮਾਂ ਹੀ। ਹਾਂ, ਸਾਡੇ ਰਿਸ਼ਤੇਦਾਰਾਂ ਕੋਲ।
ਆ ਫਾਰਮ ਟਰੱਕ ਵੀ ਨਵਾਂ ਹੀ ਖੜਾ ਬਾਈ,
ਹੂੰ ਦੋ ਸੌ ਪੈਂਹਠ ਆ ਇਹ।
ਦੋ ਸੌ ਪੈਂਹਠ ਹੈ।
ਹੂੰ
ਕੰਮ ਸਹੀ ਹੋਇਆ ਹੋਵੇ ਬਾਈ, ਪੂਰਾ ਕੰਮ ਕੱਢਦਾ ਇਹ।
ਓਕੇ, ਅਰਜਨ ਵੈਲੀ ਖੜਾ।
ਅਰਜਨ ਵੈਲੀ ਇਹਦਾ ਬਾਈ ਬੜੇ ਤੇਲ ਹੈ। ਇਹ ਨਹੀਂ ਲੈਣਾ ਹੈਗਾ ਬਾਈ, ਇਹ ਤੇਲ ਵੱਧ ਖਾਂਦੇ ਆ। ਇਹ ਤਾਂ ਲੈਣਾ ਕੋਈ ਛੋਟੀ ਖੇਤੀ ਵਾਲਾ।
ਇਹਦਾ ਜੱਗੇ ਦੇ ਬਾਅਦ ਦਾ ਕੰਮ।
ਹਾਂ ਹਾਂ, ਜੱਗਾ ਕਰਤਾ, ਜੱਗੂ ਕੋਲ ਚੱਲ ਬਾਈ ਹੁਣ। ਕਿ ਪਹਿਲਾਂ ਅੱਛਾ ਪਰੇ ਵੀ ਗੇੜਾ ਮਾਰਦੀ ਹੈ।
ਨਹੀਂ, ਉਹ ਉਹ ਪਰੇ ਵੀ ਖੜੇ। ਜੱਗੂ ਦਾ ਮਾਮਾ ਬੈਠਾ ਭਾਈ ਬਾਹਰ।
ਆ ਜੱਗੂ ਵਾਲੇ ਖੜੇ ਨਵੇਂ ਬਾਈ ਇੰਡੋ ਫਾਰਮ।
ਆ ਟਰੈਕਟਰ ਆ ਗਿਆ ਤਿੰਨ ਸੌ ਪੰਜਾਹ।
ਇਹ ਨਵੇਂ ਹੀ ਆ ਗਏ ਕੋਈ ਹੈ, ਇਹ ਵੀ ਦੇਖਦੇ ਆ ਕੇ।
ਹੂੰ ਲੈ ਪੰਜ ਸੌ ਪੰਜਾਹ,
ਬਾਕੀ ਬਾਈ ਇੱਧਰ ਸਵਰਾਜ ਵਾਲਿਆਂ ਨੇ ਵੀ ਕੱਟੇ ਪਏ ਟਰੈਕਟਰ।
ਪੰਜ ਸੌ ਪਝੱਤਰ ਇੱਥੇ ਵੀ ਖੜਾ।
ਪੰਜ ਸੌ ਪਝੱਤਰ ਵੀ ਖੜਾ ਉਰੇ, ਪਰ ਇਹ ਕੰਡੀਸ਼ਨ ਦਾ ਫਰਕ ਹੈ। ਹੈ ਬਾਈ, ਹੈਂ ਹੈ ਤਾਂ ਪਾਵਰ ਇਹ ਹੈ, ਰੰਗ ਰੂਪ ਦਾ ਵੀ ਫਰਕ ਹੈ।
ਹੂੰ ਹੂੰ ਪਾਵਰ ਨਹੀਂ ਹੈਗਾ, ਪਾਵਰ ਹੀ ਆ। ਹੂੰ
ਬਾਕੀ ਚੀਜ਼ ਸਾਂਭਣ ਪਰ ਆ ਬਾਈ।
ਸਾਂਭਣ ਪਰ।
ਆ ਵੀ ਕਿੱਡੇ ਕਿੱਡੇ ਟਰੈਕਟਰ, ਬੱਲੇ ਬੱਲੇ।
ਹੂੰ
ਅੱਠ ਸੌ ਪਚਵੰਜਾ ਫੋਰ ਬਾਈ ਫੋਰ ਇਹ ਗੋਲ ਸ਼ੋ ਚ ਆ ਗਿਆ ਉਹ।
ਹੂੰ ਹਾਂ, ਗੋਲ ਕੇ ਹੋ ਗਿਆ ਸਾਰਾ।
ਨਹੀਂ ਪਹਿਲਾਂ ਦੋ ਹੀ ਤੀ।
ਦੱਸੋ, ਸੋਨਾਲੀਕਾ ਕੱਢਦਾ ਸੱਤ ਸੌ ਚੌਂਤੀ।
ਕਿਹੜਾ ਬਾਈ ਤੂੰ ਕਹਿੰਦਾ ਇੱਧਰ
ਕਿਹੜਾ?
ਉਹ ਤਿੰਨ ਸੌ ਪਚਾਨਵੇਂ
ਹੂੰ ਹੂੰ ਮੈਨੂੰ ਤਾਂ ਹੈ ਹੀ ਆ।
ਬਾਈ। ਸਾਰੇ ਪਾਸੇ ਘੁੰਮ ਲਏ। ਜਦ ਜੱਗੂ ਨੂੰ ਕਿਹਾ ਵੀ ਜੱਗੂ ਕਿੱਥੇ, ਜੱਗੂ ਕਿਹੜੇ ਘਰ ਨੂੰ ਲੰਘ ਗਿਆ,
ਜੱਗੂ ਭਾਨੂੰ ਲੰਘ ਗਿਆ।
ਕਦੇ ਗੰਨੇ ਦਾ ਗੇੜਾ ਆ ਗਿਆ।
ਹੂੰ
ਪਤਾ ਨਹੀਂ ਫੋਨ ਜ਼ਿਆਦਾ ਆਉਂਦੇ ਕਿ ਭੁੱਲ ਗਿਆ।
ਭੁੱਲ ਗਿਆ, ਉਹਦੀ ਯਾਦ ਨਹੀਂ ਆਇਆ।
ਹਾਂ,
ਹੂੰ ਭੁੱਲ ਜਾਂਦਾ।
ਭੁੱਲਣ ਸ਼ਕਤੀ ਜ਼ਿਆਦਾ ਹੀ।
ਹੂੰ ਉਹ ਵੀ ਕਹਿੰਦਾ ਮੇਰੇ ਯਾਦ ਨਹੀਂ ਰਿਹਾ।
ਤਾਂ ਫਿਰ ਜੱਗੂ ਨੇ ਕਿਹਾ ਵੀ ਜੋਤ ਦੇ ਡੈਡੀ ਨੂੰ ਪੁੱਛ ਲਓ।
ਹੂੰ ਹਾਂ, ਕਾਲੇ ਲੈ ਲੈਣਾ ਆਪਾਂ ਨੇ, ਲੈ ਲੈਣਾ।
ਪ੍ਰਧਾਨ ਜਾਣਦੇ ਤੁਸੀਂ? ਹੂੰ ਆ ਪੁੱਛੀ ਤਾਂ ਬਾਈ ਨੂੰ ਕਿੰਨਾ ਮਾਡਲ ਹੈ
ਕੀ
ਜੋਤ ਦਾ ਡੈਡੀ।
ਪੰਜ ਸੌ ਪਝੱਤਰ?
ਪੰਜ ਸੌ ਪਝੱਤਰ ਨਹੀਂ ਹੈਗਾ, ਉਹ ਕਿਹੜਾ ਹੈ?
ਹਾਂ, ਉਹ ਉਹਦਾ ਤਿੰਨ ਸੌ ਕਿੰਨਾ ਕੱਲ੍ਹ? ਤਿੰਨ ਸੌ ਪਚਾਨਵੇਂ।
ਪਚਾਨਵੇਂ।
ਬਾਈ ਆ ਵੀ ਦੇਖ ਲਈ, ਇੱਕ ਆ ਵੀ ਖੜਾ ਨਵਾਂ ਹੀ ਮਾਡਲ ਤਿੰਨ ਨੌ ਪੰਜ।
ਸਲਫ ਖਰਾਬ ਹੈ ਜੀ।
ਸਲਫ ਖਰਾਬ ਹੈ।
ਉਹ ਬੈਟਰੀ ਵੀ ਮੈਨੂੰ ਲੱਗਦੀ ਨਵੀਂ ਰੱਖੀ ਆ।
ਹੂੰ ਇਹ ਟਰਬੋ ਹੈ ਬਾਈ, ਉਦਾਂ ਹੀ ਮਾਡਲ 'ਚ ਟਰਬੋ ਲਿਖੀ ਵੀ ਹੈ।
ਟਰਬੋ ਹੋਊਗਾ ਬਾਈ, ਟਰਬੋ ਲਿਖਿਆ ਹੋਇਆ ਤਾਂ ਹੈਗਾ।
ਹਾਂ ਟਰਬੋ ਲਿਖਿਆ ਉਹਦਾ ਵਿੱਚ ਟਰਬੋ ਲੱਗੀ ਵੀ ਵੀ ਹੋਊਗੀ, ਉਦਾਂ ਹੀ ਲਿਖੀ ਵੀ ਹੈ।
ਉਹਨੇ ਹੋਊਗੀ, ਪ੍ਰੈਸ਼ਰ ਆ।
ਹੋ ਹਾਂ ਪ੍ਰੈਸ਼ਰ ਤਾਂ ਹੈਗਾ।
ਹੂੰ
ਉਹ ਬਾਈ ਉਹ ਕੰਮ ਹੈ, ਕਹਿੰਦੇ ਟਰੈਕਟਰ ਹੌਲੀ ਹੌਲੀ ਮਹਿੰਗਾ ਹੋਈ ਜਾਂਦਾ ਏ, ਪੂਰੇ ਤੇ ਕਿਸੇ ਨੇ ਚੱਕ ਲਿਆ ਗਾਹ ਵੇਚਣਾ ਮਹਿੰਗਾ ਹੋਈ ਜਾਂਦਾ ਏ, ਜੇ ਸਿੱਧਾ ਕਿਸੇ ਦੇ ਘਰ ਤੇ ਮਿਲ ਜਵੇ ਫਿਰ ਭਾਅ ਸਿਰ ਮਿਲ ਜਾਂਦਾ ਏ।
ਹਾਂਜੀ ਬਾਈ। ਹੂੰ ਹੋ ਜਾਂਦਾ ਹੋ ਜਾਂਦਾ, ਮਿਲ ਜਾਂਦਾ।
ਹੁਣ ਇਹ ਤਾਂ ਵੀ ਪਹਿਲਾਂ ਇਹਨਾਂ ਨੇ ਖਰੀਦੇ ਵੇ ਭਾਈ ਜਿੱਥੇ ਅਸੀਂ ਆਏ ਪਏ ਆ, ਫਿਰ ਇਹਨਾਂ ਨੇ ਹੁਣ ਆਪਣੇ ਰੇਟ ਕੇ ਵੇਚਣੇ ਗਾਹਾਂ।
ਹੂੰ ਆਉਣਾ ਵੀ ਦੇਖਣੇ ਚਾਰ ਪੈਸੇ।
ਚਾਰ ਪੈਸੇ ਪੰਜ ਚਾਰ ਹਜ਼ਾਰ ਕਮਾਉਂਦੇ ਹੋਣੇ, ਵੱਧ ਵੀ ਕਮਾ ਹੋ ਜਾਂਦਾ, ਲੋਟ ਆਈ ਦੀ ਗੇਮ ਹੈ।
ਹੂੰ ਲੋਟ ਸਭ ਨੇ ਆਹੀ ਲੈ ਲਾ ਅੱਡੇ ਨੇ ਪਰੇ ਤੋਂ ਕਿਆ।
ਪਤਾ ਤੁਹਾਨੂੰ ਕਿੰਨੇ ਦਾ ਮਿਲ ਟਰੈਕਟਰ ਆਪਣੇ ਵਾਲਾ?
ਕਿਹੜਾ ਪੈਂਤੀ ਗਿਆਰਾਂ ਨੱਬੇ ਹਜ਼ਾਰ ਦਾ।
ਹਾਂ ਘਰ ਤੇ ਹੀ ਲਿਆ ਤੇ ਕਿਸੇ ਤੇ
ਹਾਂ, ਨੱਬੇ ਹਜ਼ਾਰ ਦਾ ਰਸਤਾ ਦਾ।
ਨੱਬੇ ਦਾ ਲਿਆ ਤਾਂ ਹੁਣ ਹੁਣ ਉਹ ਵੱਧ ਤੇ ਕੀ ਜਾਊਗਾ ਆਪਾਂ ਨੂੰ?
ਹੂੰ ਹਰੇਕੇ ਪਾਸੇ ਨੂੰ ਫਿਰਦਾ।
ਹਾਂ
ਹੂੰ
ਡੇਢ ਲੱਖ ਤੱਕ ਜਾਊਗਾ ਹੁਣ। ਹੈਂ ਕਿਰਾਏ ਨਹੀਂ ਕਰੀ ਹੈਗੀ, ਲੱਖ ਦੇ ਉੱਪਰ ਜਾਊਂਗਾ।
ਹੂੰ, ਡੇਢ ਡੇਢ ਤਾਂ ਨਹੀਂ ਜਾਂਦਾ ਹੈਗਾ। ਹੂੰ ਹਾਂ, ਲੱਖ ਦੇ ਉੱਪਰ ਚਲੇ ਜਾਊਗਾ।
ਉਰੇ ਬਾਈ ਇੱਕ ਇੱਕ ਪੈਂਤੀ ਆਇਆ ਤਾਂ ਸੀ, ਪੈਂਤੀ ਵੀ ਦੇਖਣਾ ਇਹ ਤੇ ਟਰੈਕਟਰ ਵਧੀਆ ਤੋਂ ਵਿਕ ਲਿਆ।
ਸਾਫ ਆ। ਹੂੰ ਟਰੈਕਟਰ ਵਿਕ ਲਿਆ ਪੈਂਤੀ।
ਸੋਨਾਲੀਕਾ ਪੈਂਤੀ ਮੈਂ ਸੁਣਿਆ ਉਹਦੇ ਬਾਰੇ ਵੀ ਡੀਜ਼ਲ ਖਰਚਾ ਘੱਟ ਹੈ, ਵੀ ਕੰਮ ਸੋਹਣਾ ਕਰਦਾ।
ਹੂੰ ਹੂੰ ਹਾਂ ਪੈਂਤੀ।
ਚੱਲ ਹੁਣ ਜਿਹੜੀ ਚੀਜ਼ ਵਿਕ ਗਈ ਉਹਨੂੰ ਕਿਆ ਦੇਖਣਾ ਪ੍ਰਧਾਨ।
ਹਾਂ, ਉਹਨੂੰ ਕਿਆ ਦੇਖਣ ਜਿਹੜੀ ਵਿਕ ਗਈ।
ਆ ਜਾਂਦਾ ਪੈਂਤੀ, ਇਹ ਜਿਹਾ ਦੇਖਦੇ ਭਾਈ ਇੱਕ ਪ੍ਰਧਾਨ ਟਰੈਕਟਰ ਸੈੱਟ ਹੈ ਪੈਂਤੀ, ਬਸ ਠੀਕ ਹੈ।
ਵਧੀਆ ਟਰੈਕਟਰ ਆ।
ਬਾਕੀ ਭਾਈ ਬਾਕੀ ਸਾਰੇ ਏਜੰਸੀਆਂ ਇਕੱਠੀਆਂ ਏ, ਇੱਕ ਮਹਿੰਦਰਾ ਵਾਲੀ ਸਾਈਡ ਪਰ ਹੈ।
ਕੁਬੋਟਾ।
ਕੁਬੋਟਾ ਨੂੰ ਕੌਣ ਪੁੱਛਦਾ ਹੁਣ, ਮਹਿੰਦਰਾ ਵਾਲੀ ਹੈ, ਇਹ ਵੀ ਬ੍ਰਾਂਡ ਆ ਭਾਈ। ਆ ਬਾਈ ਹੈਗੀ ਕੁਬੋਟਾ ਵਾਲੀ ਏਜੰਸੀ। ਇੱਕ ਛੋਟਾ ਜਿਹਾ ਟਰੈਕਟਰ ਵੀ ਖੜਾ ਇਹਨਾਂ ਕੋਲ, ਬੱਚਾ ਬਾਈ ਹੈ ਕੁਬੋਟਾ ਦੇ ਨਾਲੇ ਬਜਾਜ ਵਾਲੀ, ਇਹਦੀ ਵੀ ਚੜਾਈ ਹੈ ਬਾਈ, ਪੂਰੇ ਵਿਕਦੇ ਇਹ ਵੀ ਆਪਣੇ ਆਪ ਵਿਕਦਾ ਹੱਸ ਕੇ।
ਹੂੰ ਬੱਚਾ ਪਲਾਟੀਨਾ।
ਬਜਾਜ ਪਲੈਟੀਨਾ ਐਵਰੇਜ ਨਜ਼ਾਰੇਦਾਰ। ਜੱਗੂ ਬਾਈ ਆ ਮਿਲਿਆ ਸਾਨੂੰ, ਮਿਲਣਾ ਪ੍ਰਧਾਨ
ਉਹਨੇ ਖੜ ਕੇ ਮਿਲ ਲੈਂਦੇ ਆ।
ਜੱਗੂ, ਫੇਰ ਆਉਂਗੇ ਹੁਣ ਗੇੜਾ ਮਾਰਨ ਬਾਈ, ਠੀਕ ਨੀ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ,
ਅੱਜ ਦਾ ਫੇਰ ਸਾਡਾ ਗੇੜਾ ਹੀ ਲੱਗਿਆ। ਚੱਲ ਤੇਰੇ ਦਰਸ਼ਨ ਹੋ ਗਏ,
ਵਧੀਆ।
ਠੀਕ
ਉਹ ਕਹਿੰਦਾ ਨਾਟ ਗਿਆਰਾਂ ਖੜਾ ਦਵਾ ਦੇ ਪ੍ਰਧਾਨ ਨੂੰ।
ਕਰ, ਕੋਈ ਨੀ ਉਹ ਵੀ ਦੇਖ ਲੂੰਗੇ।
ਨਾਲ ਜਿੰਨਾ ਵਧੀਆ ਛਤਰੀ ਫਾਈਬਰ ਵਾਲੀ ਲੱਗੀ ਤੇ ਵਧੀਆ ਟਰੈਕਟਰ ਹੈ।
ਪੈਂਤੀ ਲੈ ਲੈਣਾ ਤਾਂ ਤੇਰਾ ਪੈਂਤੀ ਲੈ ਲੈ।
ਪੈਂਤੀ ਲੈ ਲੈਣਾ ਦਾ ਪ੍ਰਧਾਨ ਕਿਹੜਾ ਸੋਨਾਲੀਕਾ,
ਕੋਈ ਹੋਰ ਆ ਗਈ ਬਾਈ।
ਕੋਈ ਹੋਰ ਪੈਂਤੀ ਦੇਖੀ। ਚੱਲ ਬਾਈ ਇੱਕ ਮਿੰਟ ਚੱਲ ਕੱਢ ਦੇ। ਲੈ ਬਾਈ ਜੱਗੂ ਨੂੰ ਵੀ ਸਾਈਡ ਦਵਾ ਛੱਡੀ। ਲਓ ਜੀ ਬਾਈ, ਟਰੈਕਟਰ ਦੇਖਣ ਤੋਂ ਬਾਅਦ ਮਾ ਮਨਾ ਬਾਈ। ਹਾਂਜੀ,
ਸਤਿ ਸ੍ਰੀ ਅਕਾਲ ਜੀ।
ਮੈਂ ਕਿਹਾ ਇਹਦੀ ਵੀ ਸਲਾਹ ਲੈ ਲਈਏ ਬਾਈ, ਇਹਨੇ ਵੀ ਪੰਜ ਸੌ ਪਝੱਤਰ ਰੱਖਿਆ ਪਿਆ ਏ।
ਠੀਕ ਆ ਬਈ, ਟਰੈਕਟਰ ਤਾਂ ਵਧੀਆ, ਟਰੈਕਟਰ ਵਧੀਆ ਯਾਰ, ਤੇਲ ਪੱਖੋਂ ਵੀ ਐਨ ਓਕੇ ਹੈ, ਨਾ ਕੰਮ ਕੱਢਦਾ ਨਾ ਕੁਛ ਕਰਦਾ।
ਰਿਵਿਊ ਦਿਓ ਬਾਈ ਪੰਜ ਸੌ ਪਝੱਤਰ ਦਾ। ਹਾਂ ਹਾਂ, ਕਹਿੰਦੇ ਅੱਠ ਲੀਟਰ ਖਾਂਦਾ ਏ।
ਹਾਂ, ਨਾ ਨਾ, ਲੈ ਅੱਠ ਲੀਟਰ ਇੰਨਾ ਦਾ ਜੱਗੇ ਵਾਲਾ ਜੌਂਡੀਅਰ ਨਹੀਂ ਖਾਂਦਾ ਹੋਣਾ,
ਕਿੰਨਾ ਖਾਂਦਾ ਕਾ ਥੋੜਾ ਹੀ ਖਾਂਦਾ?
ਥੋੜਾ ਹੀ ਖਾਂਦਾ ਬਾਈ। ਜਨਰੇਟਰ ਪਰ ਮੈਂ ਲਾਇਆ ਤਾ ਯਾਰ, ਜੇ ਉਹ ਪੂਰੀ ਨਾਲ ਜਨਰੇਟਰ ਲੈ ਗਿਆ ਤਾ ਮੈਂ, ਉਹਨੇ ਜਮਾ ਹੀ ਨਾ ਮਾਤਰੇ ਤੇਲ ਖਾਦਾ, ਦੋ ਕੁ ਵਿੱਘੇ ਭਰੇ ਤੇ, ਠੀਕ ਹੈ, ਪਤਾ ਨਹੀਂ ਲੱਗਿਆ ਟਰੈਕਟਰ ਨੂੰ।
ਹਾਂ ਹਾਂ, ਹੂੰ ਪਤਾ ਨਹੀਂ ਲੱਗਿਆ ਕਿੰਨੇ ਕੁ ਆਪਣੇ ਵੀਹ ਕਿੱਲੇ ਦੀ ਖੇਤੀ ਦਾ ਨਹੀਂ ਸਿਆਣਦਾ ਮੇਰੇ ਹਿਸਾਬ ਨਾਲ।
ਵੀਹ ਪੱਚੀ ਕਿੱਲੇ ਦੀ ਖੇਤੀ ਕਰੀ ਜਾਂਦਾ, ਅਠਾਰਾਂ ਉੱਨੀ ਦੀ ਤਾਂ ਅਸੀਂ ਕਰਦੇ ਬਾਈ, ਕਰੀ ਜਾਂਦਾ ਐਨ ਵਧੀਆ, ਕੋਈ ਉਹ ਨਹੀਂ ਹੈਗਾ, ਖਿੱਚੀ ਜਾਂਦਾ।
ਹੂੰ ਬਾਕੀ ਜਿਹੜਾ ਇਹਨਾਂ ਕੋਲ ਆ ਬਾਈ, ਉਹ ਪ੍ਰੈਸ਼ਰ ਸਟੀਅਰਿੰਗ ਨਹੀਂ ਹੈਗਾ,
ਹਾਂ, ਉਹ ਛੇ ਮਾਡਲ ਹੈ,
ਕੰਮ ਸਾਰਦਾ, ਇੰਜਣ ਉਹੀ ਹੈ।
ਇੰਜਣ ਉਹੀ ਹੈ। ਹਾਂ ਹੂੰ ਡੈਡੀ ਕਹਿੰਦਾ ਨਹੀਂ ਵੇਚਣਾ ਨਹੀਂ, ਚੀਜ਼ ਹੈ।
ਓਕੇ ਹੈ। ਡੈਡੀ ਕੀ ਕਹਿੰਦਾ ਵੇਚਣਾ ਚੀਜ਼ ਹੈ ਟਰਾਲੇ ਟਰੂਲ ਬਾਈ, ਚੀਕਾਂ ਮਾਰਦਾ ਇਹ ਵੇਖਦੇ ਤੇ।
ਡੈਡੀ ਨੇ ਫਿਰ ਸ਼ੁਰੂ ਤੋਂ ਸਾਦਾ ਚਲਾਇਆ ਨਾ। ਹੂੰ
ਆਵਾਜ਼ ਕਹੇ ਜੀ ਹੈ, ਟੈਂਕ ਵਾਲੀ ਹੈ
ਟੈਂਕ ਵਾਲੀ, ਹਾਂ ਤੇ ਚਲਾਇਆ ਹੀ ਹੈ।
ਕਿ ਨਹੀਂ?
ਹਾਂ
ਆਵਾਜ਼ ਨੇ ਬਾਈ ਪੱਟੀ ਵੀ ਉਹਦੀ ਨੇ ਦੁਨੀਆ। ਆਵਾਜ਼ ਕਾਹਨੂੰ ਕਹਿੰਦੇ, ਰਾਟ ਪਾਉਂਦਾ ਕਿ ਨਹੀਂ?
ਹੂੰ ਵਧੀਆ ਟਰੈਕਟਰ ਆ ਯਾਰ।
ਟਰਾਲੀ ਨੂੰ ਉਹ ਹਾਲ ਸੁਹਾਗਾ ਤਵੀਆਂ।
ਉਹਦਾ ਪਤਾ ਕਿਆ ਹੈ, ਨਾ ਉਹ ਛੋਟਿਆਂ 'ਚ ਆਉਂਦਾ ਨਾ ਬੜਿਆਂ 'ਚ ਆਉਂਦਾ, ਵਿੱਚ ਘਰ ਜੇ ਆ ਜਾਂਦਾ ਵਧੀਆ।
ਹਾਂ ਹੂੰ ਗੱਲ ਤੁਹਾਡੀ ਠੀਕ ਹੈ, ਤਾਂ ਹੀ ਸਰਬਜੀਤ ਕਹੀ ਜਾਂਦਾ ਪੰਜ ਸੌ ਪਝੱਤਰ ਲੈਣਾ।
ਹੂੰ
ਮੈਂ ਕਿਹਾ ਭਾਈ ਦੇਖ ਲੈ।
ਬਾਈ ਨੇ ਚਲਾਇਆ ਹੋਣਾ ਫਿਰ।
ਹਾਂ ਚੀਜ਼ ਹੈ, ਤੈਂ ਵੀ ਚਲਾਇਆ।
ਹੂੰ ਠੀਕ ਹਾਂ ਬਾਈ ਚਲਾਇਆ ਆਪਾਂ ਨੇ, ਉੱਧਰ ਜਾ ਕੇ ਧਾਨ ਵਢਾਏ ਤੇ।
ਹੈਂ ਹੂੰ ਆਮਨਾ ਵੀ ਕਹਿੰਦਾ ਬਾਈ, ਕਹਿੰਦਾ ਮੈਂ ਵੀ ਬਾਈ ਲੈ ਕੇ ਉਹਨੂੰ ਪ੍ਰੈਸ਼ਰ ਟ੍ਰੇਨਿੰਗ ਕਰਾਉਣਾ ਐਤਕੀ, ਹਨਾ।
ਪ੍ਰੈਸ਼ਰ ਕਰਾਉਣਾ। ਹਾਂ ਡੈਡੀ ਯਾਰ ਸਾਦਾ ਹੁਣ ਔਖਾ ਲੱਗਦਾ ਗਾਹਾਂ ਗਾਹਾਂ, ਡੈਡੀ ਨਾਲ ਤਾਂ ਚਲਾਈ ਜਾਂਦੇ, ਮੈਨੂੰ ਔਖਾ ਲੱਗਦਾ, ਕਰਾ ਦੇਣਾ ਯਾਰ।
ਹੂੰ ਤਾਂ ਡੈਡੀ ਇਹਦਾ ਚਲਾ ਲੈਂਦੇ, ਇਹਨੂੰ ਔਖਾ ਲੱਗਦਾ। ਕਰਾ ਦੇਣਾ ਉਹਨੇ ਪ੍ਰੈਸ਼ਰ ਸਟੀਅਰਿੰਗ ਹੈ, ਇੰਜਣ ਦਾ ਓਕੇ ਆ।
ਹਾਂ ਬਸ ਹੋਰ ਕੁਛ ਨਹੀਂ, ਇੰਜਣ ਓਕੇ ਆ, ਬਸ ਪ੍ਰੈਸ਼ਰ ਸਟੀਅਰਿੰਗ ਕਰਾਉਣਾ, ਬਾਕੀ ਤਾਂ ਐਨ ਓਕੇ ਆ।
ਹੂੰ ਬਾਈ ਇਹਨਾਂ ਦਾ ਹੈ ਮਾਡਲ ਕਿੰਨਾ?
ਛੇ ਮਾਡਲ ਹੈ।
ਦੇਖਣ ਨੂੰ ਨਹੀਂ ਲੱਗਦਾ ਯਾਰ, ਇੰਨਾ ਸਾਂਭ ਕੇ ਰੱਖਿਆ ਹੋਇਆ।
ਹੂੰ, ਉਹ ਉਹ ਪਤਾ ਕਿਆ ਹੈ ਬਾਈ, ਉਹ ਚੰਡੀਗੜ੍ਹ, ਹਾਂ ਚੰਡੀਗੜ੍ਹ ਨੰਬਰ ਹੈ, ਇੱਕ ਅੰਦਰ ਖੜਦਾ ਜਿੱਥੇ ਤੇ ਲਿਆਂਦਾ ਤਾ, ਉਹ ਵੀ ਬਾਈ ਮਾੜਾ ਮੋਟਾ ਇੱਟਾਂ ਉੱਟਾਂ ਟਰਾਲੀਆਂ ਦੇ ਗੇੜੇ ਲਾਉ, ਉੱਥੇ ਵੀ ਅੰਦਰੇ ਖੜਦਾ ਤਾ।
ਹਾਂ ਅੰਦਰ ਖੜਾ ਏ। ਹਾਂ ਹਾਂ, ਤਾਂ ਹੀ ਵਧੀਆ ਮਿਲ ਗਿਆ।
ਹਾਂ ਚੰਡੀਗੜ੍ਹ 'ਚ ਤੈਨੂੰ ਪਤਾ ਹੈ ਕਿੰਨੇ ਕੁ ਚੱਲਦੇ ਟਰੈਕਟਰ ਉੱਧਰਲੇ ਏਰੀਏ 'ਚ, ਜਮੇ ਹੀ ਘੱਟ, ਮਾੜਾ ਮੋਟਾ ਇੱਟਾਂ ਦਾ ਗੇੜਾ ਗੂੜਾ ਲਾਉਣਾ, ਕੁਛ ਲਾਉਣਾ ਬਸ।
ਹੂੰ ਜੱਗੂ ਕੋ ਗਏ ਤੇ ਅੱਜ ਟਰੈਕਟਰ ਦੇਖਣ ਕੋਈ, ਜੱਗੂ ਨੂੰ ਫੋਨ ਕਰਿਆ, ਕਹਿੰਦਾ ਏਜੰਸੀ 'ਚ ਹੈ।
ਹੂੰ
ਫਿਰ ਉਹ ਕਹਿੰਦਾ ਮੈਂ ਗੰਨੇ ਦਾ ਗੇੜਾ ਲਾਉਣਾ ਤਾਂ ਘਰ ਆ ਗਿਆ।
ਹਾਂ ਉਰੀ ਤਾਂ ਮੇਰੇ ਕੋਲ ਮੈਂ ਕੱਖ ਪਾਉਂਦਾ ਤਾ ਜਦ ਲੈ ਗਿਆ।
ਬਾ ਫਿਰ ਅਸੀਂ ਦੇਖ ਆਏ ਟਰੈਕਟਰ ਟਰੂਟਰ ਜਿੱਥੇ ਦੋ ਚਾਰ, ਫੇਰ ਜਾਉਂਗੇ ਕਿਤੇ ਹੁਣ ਵਿਹਲੇ ਹੀ ਹੋ ਕੇ ਗੇੜਾ ਮਾਰਨਾ ਕਿ ਨਹੀਂ। ਹੁਣ ਦੇਖ ਆਏ ਵੀ ਹੈ ਏਜੰਸੀ ਕਿਹੜੇ ਕਿਹੜੇ ਖੜੇ ਖੜੇ ਬਹੁਤ ਹੈ।
ਹਾਂ ਚੱਲਾਂਗੇ ਆਪਾਂ, ਕੋਈ ਨਹੀਂ, ਚਾਚੇ ਦਾ ਮੁੰਡਾ ਰਹਿਤ ਕਰੂੰਗਾ।
ਜੱਗੂ ਬਾਈ ਦੇ ਚਾਚੇ ਦਾ ਮੁੰਡਾ ਏ, ਸਾਡਾ ਗੋਤੀ ਹੈ।
ਹਾਂ ਗੋਤੀ ਰਹਿਤ ਕਰੂੰਗਾ, ਗੋਤੀ ਹੋਆ ਮਾਹਲ ਸਾਰੇ ਗੋਤੀ ਹੋਆ।
ਤੂੰ ਵੀ ਗੋਤੀ ਹੋ ਬਾਹਲ ਭਾਈ ਭਾਈ ਹੋ।
ਹੂੰ
ਬਾਕੀ ਬਾਈ ਬਾਈ ਦੀ ਮੋਟਰ ਮੈਂ ਆਏ ਮੈਂ ਗੇੜਾ ਮਾਰਨ, ਚੱਲਦੇ ਅੰਦਰ ਨੂੰ ਹੁਣ। ਬਾਈ ਇੱਕ ਦੇਖਿਆ ਏ, ਅਸੀਂ ਜਿੰਨੀ ਵਾਰ ਮੋਟਰ ਪਾਏ ਮੈਂ ਇੰਨੀ ਸਫਾਈ ਨਹੀਂ ਕਦੇ ਦੇਖੀ। ਤੈਂ ਦੇਖੀ ਹੈ?
ਨਾ
ਨਹੀਂ ਤਾਂ ਬਾਈ ਆ ਮੇਜ਼ ਮੂਜ਼ ਪਰ ਖਲਾਰਾ ਪਿਆ ਹੁੰਦਾ, ਪਹਿਲੀ ਵਾਰ ਇੰਨੀ ਸਫਾਈ ਦੇਖੀ ਮੋਟਰ।
ਇਹਨੇ ਥੱਲੇ ਹੀ ਦੇ
ਹੈਰਾਨਗੀ ਦੀ ਗੱਲ ਆ ਬਾਈ, ਦੇਖੋ ਅੱਜ ਲੱਗਦੀ ਵੀ ਹਾਂ ਮੋਟਰ ਹੈਗੀ ਹੈ। ਸਫਾਈ ਨਹੀਂ ਉਰੇ ਸਫਾਈ ਕਿੱਥੇ ਹੁੰਦੀ ਸੀ, ਸ਼ੁਕਰ ਉਹਦੇ ਵੀ ਸਫਾਈ ਹੋਈ ਹੈ।
ਐਨ ਭਾਂਡੇ ਭੁੰਡੇ ਐਨ ਮਾਂਜ ਕੇ ਰੱਖਦੇ, ਸਟੂਲ ਸਾਈਡ 'ਤੇ ਰੱਖਤੇ,
ਅੱਜ ਤਸੱਲੀ ਬਖਸ਼ ਸਫਾਈ ਹੋਈ ਵੀ। ਦੇਖੋ ਬਾਈ ਕੱਲੀ ਕੱਲੀ ਚੀਜ਼ ਉੱਕਣਾ ਬਾਈ ਐਨ ਓਕੇ ਰਿਪੋਰਟ।
ਆ ਵੀ ਸਾਫ਼ ਐਨ ਆ
ਉਹਨੇ ਪੈਪ ਕਿੱਥੇ
ਪਹਿਲਾਂ ਤਾਂ ਨਹੀਂ ਲੱਗਦਾ, ਪਹਿਲਾਂ ਤਾਂ ਨਹੀਂ ਲੱਗਦਾ, ਹੁਣ ਹੀ ਰੱਖਿਆ ਤਾਂ ਪਤਾ ਨਹੀਂ। ਡੱਬਾ ਤਾਂ ਹੋਣਾ।
ਉਰੇ ਵੀ ਬਾਈ ਇੱਕ ਦੇਖਿਆ ਮੈਂ ਮੋਟਰ ਪਰ, ਕਰਮ ਵਾਲੀ ਆ, ਰੌਣਕ ਮੇਲਾ ਲੱਗੀ ਰਹਿੰਦਾ, ਕੋਈ ਨਾ ਕੋਈ ਆਏ ਰਹਿੰਦਾ ਕਿ ਨਹੀਂ ਆਪਣੇ।
ਹੂੰ। ਜਾਂ ਆਪਣਾ ਜੀ ਨਹੀਂ ਲੱਗਦਾ, ਆਪਾਂ ਆ ਜਾਂਦੇ।
ਅਸੀਂ ਆ ਜਾਂਦੇ, ਕੋਈ ਬਾਹਰ ਵਾਲਾ ਮਿਲਣ ਆ ਜਾਂਦਾ, ਕੋਈ ਪਿੰਡ ਦੇ ਵੀ। ਇੱਕ ਅਲੱਗ ਜਿਹੀ ਜਗ੍ਹਾ ਬਾਈ ਉਰੇ, ਰੌਲਾ ਸ਼ੌਲਾ ਹੈ ਨਹੀਂ, ਨਜ਼ਾਰਾ ਹੈ, ਸਕੂਨ ਮਿਲਦਾ ਕਿ ਨਹੀਂ।
ਖੇਤਾਂ 'ਚ ਐਨ ਵਧੀਆ ਨਾਲੇ। ਹੂੰ।
ਉੱਦਾਂ ਵੀ ਬਾਈ ਘੈਂਟ ਬਣੀ ਵੀ ਆ ਨਜ਼ਾਰਾ। ਮੇਨ ਗੱਲ ਤਾਂ ਲਾਈਟ ਆ ਉਰੇ ਚੌਵੀ ਘੰਟੇ ਵਾਲੀ, ਫੋਨ ਫੋਨ ਚਾਰਜ ਹੋ ਜਾਂਦੇ।
ਹਾਂ, ਫੋਨ ਫੋਨ ਚਾਰਜ ਹੋ ਜਾਂਦੇ, ਜੀ ਲੱਗਿਆ ਰਹਿੰਦਾ, ਫੋਨ ਚਲਾਈ ਜਾਂਦੇ।
ਇਹੀ ਚੱਕਰ ਹੈ। ਮੋ ਮੋਟਰ ਕੋਲ ਹੈ ਬਾਈ, ਨਹਾਉਣਾ ਹੋਵੇ ਮੋਟਰ ਦਾ ਬਟਨ ਦੱਬ ਬਣਾ ਵੀ ਲੈ।
ਹੁਣ ਫਿਰ ਜ- ਹਾਂ, ਨਾਲੇ ਸਭ ਤੋਂ ਬੜੀ ਗੱਲ ਫਾਈਵ ਜੀ ਚੱਲਦਾ।
ਫਾਈਵ ਜੀ ਚੱਲਦਾ ਉਰੇ, ਹਾਂ ਮੋਟਰ 'ਤੇ।
ਪਿੰਡ 'ਚ ਨਹੀਂ ਚੱਲਦਾ ਆਪਣੇ, ਹਨਾ।
ਪਿੰਡ 'ਚ ਨਹੀਂ ਚੱਲਦਾ, ਉਰੇ ਚੱਲਦਾ, ਇਹ ਵੀ ਫਰਕ ਹੈ ਬਾਈ।
ਹੂੰ।
ਲੈ, ਉਹ ਮੋਟਰਾਂ ਬਾਈ ਸਾਹਮਣੇ, ਓਕੇ ਐਨ। ਪ- ਹੋਰ ਵੀ ਆ ਸਹੂਲਤ ਬਾਈ, ਜੇ ਕੋਈ ਮੇਰੇ ਵਰਗਾ ਥੱਕ ਗਿਆ ਪੈ ਵੀ ਸਕਦਾ, ਬੈੱਡ ਵੀ ਹੈਗਾ ਅੰਦਰ, ਕੁਰਸੀ ਕਰਦੀ।
ਹਾਂ, ਹੁਣ ਨੀਂਦ ਆ ਰਹੀ ਹੈ ਸਾਨੂੰ, ਨੀਂਦ ਆ ਰਹੀ ਹੈ ਹੁਣ ਤੁਹਾਨੂੰ।
ਨੀਂਦ ਆ ਰਹੀ ਪੈਣਾ, ਚੱਲ ਦੇਖ ਲੈ ਜੇ ਪੈਣਾ ਪੈ ਜਾ।
ਓਏ, ਨੀਂਦ ਆ ਰਹੀ ਹੈ।
ਜੇ ਹੋਰ ਵੀ ਸਹੂਲਤ ਹੈ, ਜੇ ਮੁਰਗੇ ਮਰਗੇ ਦੀ ਯਾਦ ਆਉਂਦੀ ਤਾਂ ਭਾਂਡੇ ਵੀ ਆ ਕੇ ਧਰ ਲਓ ਆਪਣਾ। ਉਹ ਦੇਖੋ ਸਿਲੰਡਰ।
ਯਾਦ ਤਾਂ ਆਉਂਦੀ ਹੈ, ਪਰ ਰਾਤ ਖਾ ਲਿਆ ਯਾਰ।
ਖਾ ਲਿਆ।
ਹਾਂ।
ਚੌਂਕੀ ਬਣਾ ਬਾਈ ਉਰੇ ਇੱਕ ਦੇਖਿਆ ਮੈਂ, ਥੋੜੇ ਟਾਈਮ ਬਾਅਦ ਉਰੇ ਮੁਰਗਾ ਬਣਦਾ ਹੀ ਬਣਦਾ ਏ। ਉਰੇ ਉਰੇ ਕਈ ਮੁਰਗਿਆਂ ਦੀ ਬਲੀ ਦੇ ਦਿੱਤੀ।
ਹਫ਼ਤੇ ਚ ਦੋ ਵਾਰ। ਨਾ, ਬਲੀ ਪਿੱਛੇ ਆਉਂਦੀ ਹੈ।
ਉਰੇ ਆ ਕੇ ਪੂਰੇ ਹੁੰਦੇ ਆ, ਖਤਮ ਹੁੰਦਾ ਉਰੇ, ਐਂਡ ਹੁੰਦਾ, ਬਲੀ ਪਿੱਛੇ ਦੇ ਕੇ ਆਉਂਦੀ ਹੈ ਕਿ ਨਹੀਂ।
ਪੂਰੇ ਹੁੰਦਾ ਉਰੇ ਆ ਕੇ। ਹਾਂ। ਹਾਂ।